ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਵੱਡੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ। ਨਹੀਂ ਰਹੇ ਸੀਨੀਅਰ ਅਕਾਲੀ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ। ਬੀਤੀ ਰਾਤ ਫੇਫੜਿਆਂ ਦੀ ਬਿਮਾਰੀ ਤੋਂ ਪੀੜਤ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਕੇਂਦਰੀ ਮੰਤਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਅਕਾਲ ਚਲਾਣਾ ਕਰ ਗਏ ਨੇ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਅਕਾਲ ਚਲਾਣੇ ਨੂੰ ਮੁੱਖ ਰੱਖਦੇ ਹੋਏ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਢੀਂਡਸਾ ਦੀ ਆਤਮਾ ਨੂੰ ਸ਼ਾਂਤੀ ਦੇਵੇ। ਦੱਸ ਦਿੰਦੇ ਹਾਂ ਕਿ ਸਰਦਾਰ ਢੀਂਡਸਾ 89 ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਛੋਟਾ ਸਿੱਧੂ ਮੂਸੇਵਾਲਾ ਪਹੁੰਚਿਆ ਆਪਣੇ ਵੱਡੇ ਭਰਾ ਦੀ ਬਰਸੀ ਤੇ। ਦੱਸ ਦਿੰਦੇ ਹਾਂ ਕਿ ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ 29 ਮਈ 2022 ਨੂੰ Punjab ਦੇ ਜ਼ਿਲ੍ਹੇ ਮਾਨਸਾ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਅੱਜ ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਉਰਫ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਹੈ। ਇਸ ਮੌਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਵਿੱਚ ਸ਼ਰਧਾਂਜਲੀ ਦਾ ਆਯੋਜਨ ਕੀਤਾ ਗਿਆ। ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਸਿੱਧੂ ਦੇ ਛੋਟੇ ਭਰਾ ਸ਼ੁਭਦੀਪ ਨੂੰ ਗੋਦ ਵਿੱਚ ਲੈ ਕੇ ਸ਼ਰਧਾਂਜਲੀ ਸਭਾ ਦੇ ਵਿੱਚ ਪਹੁੰਚੀ। ਇਸ ਦੌਰਾਨ ਉਹਨਾਂ ਦੀਆਂ ਅੱਖਾਂ ਨਮ ਸਨ। ਈਰਾਨ ਦੇ ਵਿੱਚ ਦਾਨੀਆਂ ਵੱਲੋਂ ਫੜੇ ਗਏ Punjab ਦੇ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ Punjab ਦਾ, ਜਿੱਥੇ ਪਿਆਰਾ ਸਿੰਘ ਦਾ ਪੁੱਤਰ ਹੁਸਨਪ੍ਰੀਤ ਸਿੰਘ ਘਰ ਦੀ ਇੱਕੋ ਇੱਕ ਉਮੀਦ ਹੈ। ਉਸ ਦੀ ਮਾਂ ਅਤੇ ਦਾਦੀ ਨੇ ਉਸ ਨੂੰ ਮਈ ਦੇ ਹਫ਼ਤੇ ਆਸਟ੍ਰੇਲੀਆ ਭੇਜਿਆ ਸੀ। ਏਜੰਟਾਂ ਨੇ ਉਹਨਾਂ ਨੂੰ ਧੋਖਾ ਦਿੱਤਾ ਅਤੇ ਡੋਂਕੀ ਰਾਹੀਂ ਈਰਾਨ ਲੈ ਗਏ। ਉਹਨਾਂ ਨੂੰ ਡੌਂਕਰ ਨੇ ਫੜ ਲਿਆ। ਪਰਿਵਾਰ ਦਾ ਬੁਰਾ ਹਾਲ ਹੋਇਆ। ਦੱਸ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪਰਿਵਾਰ ਦਾ ਬੁਰਾ ਹਾਲ ਹੋਇਆ, ਜਿਸ ਦੇ ਕਰਕੇ ਏਜੰਟਾਂ ਨੂੰ ਫੜਿਆ ਜਾਵੇ ਤੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਅੱਛਾ, ਇਹਨਾਂ ਦੇ ਘਰ ਦੇ ਵਿੱਚ ਸਿਰਫ ਦੋ ਲੇਡੀਜ਼ ਨੇ?
ਸਿਰਫ ਬੇਟੇ ਦੀ ਉਹ ਆਪਣਾ ਹੁਸਨਪ੍ਰੀਤ ਹੈ ਮੁੰਡੇ ਦਾ ਨਾਂ, ਉਹਨਾਂ ਦੀ ਮਾਤਾ ਹੈ, ਦਾਦੀ ਹੈ, ਦੋਨੇ ਵਿਚਾਰੇ ਵਿਧਵਾ ਨੇਗੀਆਂ।
ਠੀਕ
ਉਹ ਘਰ ਦੇ ਵਿੱਚ ਹੋਰ ਕੋਈ ਬੰਦਾ ਨਹੀਂ ਹੈਗਾ ਕੋਈ, ਮਤਲਬ ਇੱਧਰ ਉੱਧਰ ਕੋਈ ਇੱਧਰ ਜਿਹੜਾ ਕੋਈ ਹਿੰਮਤ ਕਰ ਸਕੇ, ਇਸ ਪੜਤਾਲ ਕਰ
ਜੀ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਇਹਨਾਂ ਦੀ ਮਦਦ ਕਰਨ ਵਾਲਾ ਜੈਂਟਸ ਕੋਈ ਨਹੀਂ ਹੈ, ਕੋਈ ਰਿਲੇਟਿਵ ਨਹੀਂ ਹੈ।
ਸਕੇ। ਉਹਨਾਂ ਨਾਲ ਹਾਂਜੀ ਦੋਨੋਂ ਹੀ ਨੇਗੇ, ਤਾਂ ਕਰਕੇ ਉਹ ਆਪਣੀ ਰਿਸ਼ਤੇਦਾਰੀ 'ਚ ਜਲੰਧਰ ਜਾਂ ਕਿਤੇ ਹੋਰ ਇੱਧਰ ਉੱਧਰੋਂ ਉਹ ਆਪਣਾ ਕੋਸ਼ਿਸ਼ ਕਰ ਰਹੇ ਨੇ ਕਿਵੇਂ ਨਾ ਕਿਵੇਂ ਵੀ ਕੋਈ ਇਹਦਾ ਹੱਲ ਹੋ ਸਕੇ, ਪੈਸੇ ਵਾਪਸ ਆ ਸਕਣ ਜਾਂ ਬੱਚੇ ਆਪ ਵਾਪਸ ਆ ਸਕਣ। ਉਹਨਾਂ ਦਾ ਉੱਥੇ ਕੁੱਟਮਾਰ ਹੋ ਰਹੀ ਹੈਗੀ, ਗਲਤ ਬੰਦਿਆਂ ਕੋਲ ਫਸੇ ਹੋਏ ਨੇ ਉਹ। ਮੇਨ ਤਾਂ ਚਲੋ ਜਿਹੜਾ ਆਪਣਾ ਏਜੰਟ ਹੈਗਾ ਉਹ 'ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ। Punjab ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਜਿਹੜੇ ਧੋਖਾਧੜੀ ਵਾਲੇ ਏਜੰਟ ਬੈਠੇ ਨੇ ਉਹਨਾਂ ਦੇ ਲਾਇਸੈਂਸ ਰੱਦ ਹੋਣੇ ਚਾਹੀਦੇ ਨੇ, ਤਾਂ ਕਿ ਅੱਗੇ ਵਾਸਤੇ ਵੀ ਕਿਸੇ ਹੋਰ ਇਸ ਬੱਚੇ ਨਾਲ ਇਹੋ ਜਿਹਾ ਨਾ ਮਤਲਬ ਮਾੜਾ ਸਲੂਕ ਹੋ ਸਕੇ, ਕੋਈ ਧੋਖਾਧੜੀ ਹੋ ਸਕੇ।
ਨਾਲੇ ਕਿਹਾ ਜਾਂਦਾ ਵੀ ਪਾਕਿਸਤਾਨੀ ਜਿਹੜੇ ਡੌਂਕਰ ਨੇ, ਉਹਨਾਂ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਤੋਂ ਕਰੋੜਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਉਹੀ ਤਾਂ ਹੈ ਜੀ, ਕਿਤੇ ਨਾ ਕਿਤੇ ਮਤਲਬ ਰੋਜ਼ਾਨਾ ਹੀ ਆਪਾਂ ਖਬਰਾਂ ਸੁਣਦੇ ਹਾਂ ਵੀ ਹਰੇਕ ਥਾਂ 'ਤੇ ਇਹੋ ਜਿਹਾ ਕੁਛ ਹੋ ਰਿਹਾ, ਪਰ ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਵੀ ਇਹ ਨੱਥ ਪਾਉਣ ਇਹੋ ਜਿਹੇ ਬੰਦਿਆਂ ਨੂੰ ਵੀ ਅੱਗੇ ਤੋਂ ਨਾ ਇਹ ਹੋਣ। ਬੱਚਿਆਂ ਨੂੰ ਵੀ ਚਾਹੀਦਾ ਇਹ ਜਿਹੇ ਗਲਤ ਢੰਗ ਨਾਲ ਬਾਹਰ ਨਾ ਜਾਣ। ਮਾਪਿਆਂ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਨਾ ਬਾਹਰ ਭੇਜਣ।
ਕਿ ਕਿਤੇ ਨਾ ਕਿਤੇ ਸਰਕਾਰ ਦੀ ਵੀ ਨਲਾਇਕੀ ਆਪਾਂ ਕਹੀਏ, ਜੇ ਇੱਥੇ ਨੌਕਰੀਆਂ ਮਿਲਣ ਤਾਂ ਬੱਚੇ ਬਾਹਰ ਕਿਉਂ ਜਾਣ ਜੀ?
ਚਲੋ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਜੀ, ਬਹੁਤ ਨੌਕਰੀਆਂ ਦੇ ਰਹੀ ਹੈਗੀ, ਪਰ ਫਿਰ ਵੀ ਗਲਤ ਢੰਗ ਨਾਲ ਤਾਂ ਜਾਣਾ ਗਲਤੀ ਹੈ।
ਜੀ।
ਕੋਸ਼ਿਸ਼ ਕਰ ਰਹੀ ਹੈ ਸਰਕਾਰ, ਨੌਕਰੀਆਂ ਦੇ ਰਹੀ ਹੈ ਬਹੁਤ।
ਹੁਣ ਇਹਨਾਂ ਨੂੰ ਪਤਾ ਲੱਗ ਚੁੱਕਿਆ ਜੀ?
ਇਹਨਾਂ ਨੂੰ ਪਤਾ ਹੈ ਜੀ, ਵਿਚਾਰੇ ਉਹਨਾਂ ਦਾ ਬੁਰਾ ਹਾਲ ਹੈ ਜੀ, ਰੋ ਰੋ ਬੁਰਾ ਹਾਲ ਹੋ ਰਿਹਾ। ਹੁਣ ਮਹੀਨਾ ਹੋ ਗਿਆ, ਨਾ ਕੋਈ ਬੱਚੇ ਨਾਲ ਸੰਪਰਕ ਹੋ ਰਿਹਾ ਉੱਧਰੋਂ ਕੋਈ।
ਲੁਧਿਆਣਾ ਵਿਖੇ ਜ਼ਮੀਨੀ ਵਿਵਾਦ ਦਾ ਮਾਮਲਾ ਆਇਆ ਸਾਹਮਣੇ। ਦੱਸ ਦਿੰਦੇ ਹਾਂ ਕਿ ਗੱਲਬਾਤ ਕਰਦਿਆਂ ਮ੍ਰਿਤਕ ਦੇ ਭਰਾ ਰਘਵੀਰ ਸਿੰਘ ਨੇ ਦੱਸਿਆ ਕਿ ਸਾਡੀ ਜ਼ਮੀਨ ਦਾ ਸੌਦਾ ਪ੍ਰੇਮ ਸਿੰਘ ਵਾਸੀ ਧਾਂਦਰਾ ਦੇ ਨਾਲ 3 ਸਾਲ ਪਹਿਲਾਂ ਹੋਇਆ ਸੀ, ਜਿਸ ਦੀ ਕੀਮਤ 6 ਕਰੋੜ ਦੇ ਲਗਭਗ ਹੈ, ਪਰ ਉਕਤ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਪੈਸੇ ਵਾਪਸ ਨਾ ਕਰਨ ਤੇ ਟੋਲ ਮਟੋਲ ਕੀਤੀ ਜਾ ਰਹੀ ਹੈ। ਸੁਣਦੇ ਹਾਂ ਪਰਿਵਾਰ ਦੇ ਵੱਲੋਂ ਕਿ ਪੂਰਾ ਮਾਮਲਾ ਕੀ ਹੈ।
ਇਹ ਮਾਮਲਾ ਜੀ ਇਉਂ ਹੋਇਆ ਜੀ, ਇੱਕ ਆਪਣਾ ਜ਼ਮੀਨ ਵੇਚੀ ਸੀਗੀ ਅਸੀਂ।
ਕਿਹੜੀ ਜਗ੍ਹਾ ਤੇ?
ਆਪਣੇ ਆਹ ਧਾਂਦਲੇ ਵਾਲੇ ਰਸਤੇ 'ਤੇ ਹੀ ਆ ਜ਼ਮੀਨ ਪੈਂਦੀ ਅਤੇ ਸੜਕ 'ਤੇ ਪਹੀ ਪੈਂਦੀ ਸੀਗੀ। ਇਹਨੇ ਸਾਤੋਂ ਜ਼ਮੀਨ ਲੈ ਲਈ।
ਕਿੰਨੇ?
ਪ੍ਰੇਮ ਸਿੰਘ ਬੱਬਰ ਨੇ, ਅਤੇ ਔਰ ਬੱਬਰ ਕਹਿੰਦੇ ਆ ਇਹਨੂੰ, ਅਤੇ ਅਜੀਤ ਸਿੰਘ ਆ ਇਹਦੇ ਪਿਤਾ ਦਾ ਨਾਮ। ਇਹਨੇ ਮੇਰੇ ਤੋਂ ਜ਼ਮੀਨ ਖਰੀਦੀ ਸੀਗੀ ਰਘਵੀਰ ਸਿੰਘ ਅਤੇ ਦਲਜਿੰਦਰ ਸਿੰਘ ਤੋਂ। ਉਹ ਜ਼ਮੀਨ 8 ਵਜੇ ਖਰੀਦਣ 'ਤੇ ਇਹਨੇ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ, ਕੁਝ ਉਹਦਾ ਬਿਆਨਾ ਸਾਨੂੰ ਭੋਰ ਭੋਰ ਦਿੱਤਾ। ਉਦੋਂ ਬਾਅਦ ਇਹਨੇ ਥੋੜ੍ਹੇ ਟਾਈਮ ਬਾਅਦ ਮੇਰੇ ਭਰਾ ਬਿਮਾਰ ਹੋ ਗਿਆ ਮੇਰਾ, ਅਤੇ ਉਹ ਭਰਾ ਬਿਮਾਰ ਹੋਣ ਕਰਕੇ ਅਸੀਂ ਭਰਾ ਦਾ ਨਾਮ ਗੁਰਦੌਰ ਸਿੰਘ, ਅਤੇ ਉਹ ਬਿਮਾਰ ਹੋਣੇ ਅਤੇ ਉਹ ਅਸੀਂ ਇਹਦੇ ਕੋਲ ਗਏ, ਮੈਂ ਅਤੇ ਡੈਡੀ, ਵੀ ਤੂੰ ਸਾਨੂੰ ਪੈਸੇ ਦੇ ਦੇ, ਸਾਨੂੰ ਪੈਸਿਆਂ ਦੀ ਲੋੜ ਆ।
ਕੀ ਨਾਮ ਸੀ ਭਰਾ ਦਾ?
ਅਤੇ ਇਹਨੇ ਪੈਸੇ ਥੋੜ੍ਹੇ ਜਿਹੇ ਦੇਣ ਦੇ ਬਜਾਏ, ਲਿਖਣ ਦੇ ਬਜਾਏ ਇਹਨੇ ਸਾਨੂੰ 5 ਕੁ ਲੱਖ ਰੁਪਏ ਦਾ ਚੈੱਕ ਦੇ ਕੇ ਡੈਡੀ ਦੇ ਨਾਂ ਦਾ, ਇਹਨੇ ਜਿਹੜੀ ਡੈਡੀ ਦੇ ਨਾਂ ਬਾਕੀ ਦੀ ਜ਼ਮੀਨ ਪਈ ਸੀਗੀ ਅਤੇ ਮੇਰੇ ਭਰਾ ਦੇ ਨਾਂ ਗੁਰਦੌਰ ਸਿੰਘ ਦੇ ਨਾਂ ਜ਼ਮੀਨ ਪਈ, ਦਲਜਿੰਦਰ ਸਿੰਘ ਦੇ ਨਾਂ ਪਈ ਸੀ ਫਾਦਰ ਸਾਹਿਬ ਦੇ ਮੇਰੇ, ਇਹਨੇ ਉਹ ਸਾਰੀ ਦਾ ਹੀ ਬਿਆਨਾ ਲਿਖ ਲਿਆ ਜੀ।
ਕਿੰਨੀ ਜ਼ਮੀਨ ਸੀ?
4 ਕਿੱਲੇ ਜ਼ਮੀਨ ਬਣਾ ਲਈ ਜੀ। ਇਹ ਉਹਨਾਂ ਸਰ 12 ਵਿੱਘੇ ਉਹਨਾਂ ਨਾਂ ਸੀਗੀ, 8 ਵਿੱਘੇ ਮੈਂ ਪਹਿਲਾਂ ਇਕੱਲੇ ਨੇ ਵੇਚੀ ਸੀਗੀ।
ਕੀ ਕੀ ਕੀਮਤ ਸੀ ਉਹਦੀ?
ਕੀਮਤ 1.5 ਕਰੋੜ ਰੁਪਏ ਕਿੱਲੇ ਦੇ ਹਿਸਾਬ ਨਾਲ ਵੇਚੀ ਸੀਗੀ। ਅਤੇ ਇਹਨੇ ਜੀ ਆਪਦੇ ਆਪ ਹੀ ਬਸ ਉਹ ਤੋਂ ਬਾਅਦ ਉਹਦਾ ਬਿਆਨਾ ਬਣਾ ਲਿਆ ਜੀ, ਇਹ ਸਾਨੂੰ ਦਿੱਤਾ 5 ਲੱਖ। ਅਤੇ ਉਹ ਗੁਰਦੌਰ ਸਿੰਘ ਜਿਹੜਾ ਭਰਾ ਮੇਰਾ ਬਿਮਾਰ ਹੋਇਆ, ਉਹਨੂੰ ਇਹ ਸਦਮਾ ਲੱਗ ਗਿਆ ਬਈ ਮੈਂ ਬਿਮਾਰ ਹੋਣ ਦੇ ਬਾਵਜੂਦ ਵੀ, ਜਦੋਂ ਠੀਕ ਹੋ ਗਿਆ ਵੀ ਬਾਵਜੂਦ ਵੀ ਪ੍ਰੇਮ ਸਿੰਘ ਬੱਬਰ ਆ ਜਿਹੜਾ ਪੈਸੇ ਨਹੀਂ ਦੇ ਰਿਹਾ, ਮੇਰੇ ਇਲਾਜ ਲਈ ਵੀ ਨਹੀਂ ਦੇ ਰਿਹਾ, ਵੀ ਮੇਰੀ ਜ਼ਮੀਨ ਮੇਰੇ ਡੈਡੀ ਤੋਂ ਹੀ ਸਾਈਨ ਕਰਾ ਕੇ ਧੋਖੇ ਨਾਲ ਧੜੀ ਨਾਲ ਦੱਬ ਗਿਆ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਜੀ, ਜਿਹੜੇ ਡੀਲਰ ਨੇ ਵਿੱਚ ਮੈਂ ਉਹਨਾਂ ਨੂੰ ਲਿਜਾ ਕੇ ਵੀ ਮਿੰਨਤਾਂ ਕੀਤੀਆਂ, ਉਹਨਾਂ ਦੀ ਵੀ ਇਹਨੇ ਕੋਈ ਨਹੀਂ ਸੁਣੀ। ਮੈਂ ਖੁਦ ਇਕੱਲਾ ਜਾ ਕੇ ਯਾਰਾਂ ਦੋਸਤਾਂ ਨੂੰ ਲੈ ਕੇ ਵੀ ਨਾਲ ਜਾਂਦਾ ਰਿਹਾ, ਇਕੱਲਾ ਵੀ ਫੋਨ 'ਤੇ ਵੀ ਮਿੰਨਤਾਂ, ਮੇਰੀ ਘਰ ਵਾਲੀ ਵੀ ਫੋਨ ਕਰਦੀ ਰਹੀ ਆ, ਮੇਰਾ ਡੈਡੀ ਵੀ ਕਰਦਾ ਰਿਹਾ ਵਾ, ਪਰ ਇਹਨੇ ਸਾਡੀ ਇੱਕ ਨਹੀਂ ਸੁਣੀ। ਡੈਡੀ ਮੇਰਾ ਟਰੈਕਟਰ ਵਿਕ ਗਿਆ, ਇੱਕ ਗਹਿਣੇ ਧਰਿਆ ਗਿਆ, ਮੇਰੀ ਪਹਿਲਾਂ ਪਿਛਲੇ ਸਾਲ ਟਰਾਲੀ ਵਿਕ ਗਈ। ਹਾਂ, ਪਰਚਾ ਦਰਜ ਹੋ ਗਿਆ ਜੀ, ਪ੍ਰਸ਼ਾਸਨ ਨੇ ਸਾਡੀ ਸੁਣੀ ਤੇ ਪਰਚਾ ਦਰਜ ਹੋ ਗਿਆ। ਪ੍ਰਸ਼ਾਸਨ ਨੇ ਇਹ ਗੁਹਾਰ ਲਾਈ ਆ, ਸਾਨੂੰ ਦੱਸਿਆ, ਸਾਨੂੰ ਕਿਹਾ ਵਾ ਵੀ ਜੋ ਇਨਸਾਫ ਹੋਊਗਾ ਤੁਹਾਨੂੰ ਉਹ ਮਿਲੂਗਾ ਤੁਹਾਡਾ। ਤੇ ਅਸੀਂ ਇਹੀ ਕਹਿੰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਭਰਾ ਦੀ ਤਾਂ ਡੈਥ ਹੋ ਗਈ, ਮੇਰੇ ਫਾਦਰ ਸਾਹਿਬ ਦਲਜਿੰਦਰ ਸਿੰਘ ਬਹੁਤ ਬੈਠ ਨੇ।
ਪਾਸਪੋਰਟ ਦੇ ਨਵੀਨੀਕਰਨ ਲਈ ਐਨਓਸੀ ਦੀ ਮੰਗ ਨੂੰ ਲੈ ਕੇ ਅਦਾਲਤ ਪਹੁੰਚੇ ਅਰਵਿੰਦ ਕੇਜਰੀਵਾਲ। ਆਬਕਾਰੀ ਨੀਤੀ ਮਾਮਲੇ ਦੇ ਵਿੱਚ ਦੋਸ਼ੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ ਆਪਣੇ ਪਾਸਪੋਰਟ ਦੇ ਨਵੀਨੀਕਰਨ ਲਈ ਐਨਓਸੀ ਦੀ ਮੰਗ ਕਰਦੇ ਹੋਏ ਅਰਜ਼ੀ ਦਾਇਰ ਕੀਤੀ ਹੈ।